ਜੇ ਤੁਸੀਂ ਰਾਜਸਥਾਨ ਤੋਂ ਪੰਜਾਬ ਜਾਣਾ ਹੈ ਜਾਂ ਪੰਜਾਬ ਤੋਂ ਰਾਜਸਥਾਨ ਆਉਣਾ ਹੈ ਤਾਂ ਇਸ ਖਬਰ ਨੂੰ ਧਿਆਨ ਦੇ ਨਾਲ ਸੁਣੋ, ਕਿਉਂਕਿ ਤੁਹਾਨੂੰ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ, ਕਿਉਂਕਿ ਰਾਜਸਥਾਨ ਤੋਂ ਪੰਜਾਬ ਜਾਣ ਵਾਲਿਆਂ ਦੀ ਐਂਟਰੀ ਬੰਦ ਕਰ ਦਿੱਤੀ ਗਈ ਹੈ। ਜੋ ਰਾਜਸਥਾਨ ਤੋਂ ਆ ਜਾ ਰਹੇ ਨੇ, ਉਹਨਾਂ ਦੀ ਐਂਟਰੀ ਹੁਣ ਬੰਦ ਕਰ ਦਿੱਤੀ ਹੈ। ਨੈਸ਼ਨਲ ਹਾਈਵੇ ਨੰਬਰ ਬਾਹਠ ਤੋਂ ਪੰਜਾਬ ਚੋਂ ਰਾਜਸਥਾਨ ਅਤੇ ਰਾਜਸਥਾਨ ਤੋਂ ਪੰਜਾਬ ਆਉਣ ਜਾਣ ਵਾਲਿਆਂ ਦੀ ਐਂਟਰੀ ਨੂੰ ਬੰਦ ਕਰ ਦਿੱਤਾ ਗਿਆ ਹੈ। ਐਂਬੂਲੈਂਸ ਤੱਕ ਨਹੀਂ ਜਾਣ ਦਿੱਤੀ ਜਾ ਰਹੀ। ਲੋਕ ਬੇਹੱਦ ਖੱਜਲ ਖੁਆਰ ਹੋ ਰਹੇ ਨੇ। ਲੋਕ ਕੱਚੇ ਰਸਤਿਆਂ ਥਾਣੀ ਜਾਣ ਦੇ ਲਈ ਮਜਬੂਰ ਹੋ ਚੁੱਕੇ ਨੇ। ਇੱਥੋਂ ਤੱਕ ਪੰਜਾਬ ਰੋਡਵੇਜ਼ ਦੀਆਂ ਬੱਸਾਂ ਵੀ ਰਾਜਸਥਾਨ ਦੇ ਵਿੱਚ ਦਾਖਲ ਨਹੀਂ ਹੋਣ ਦਿੱਤੀਆਂ ਜਾ ਰਹੀਆਂ। ਸੋ ਲੋਕ ਜੋ ਸਫ਼ਰ ਕਰ ਰਹੇ ਸੀ ਨਾ ਬੱਸਾਂ ਦੇ ਵਿੱਚ, ਉਹਨਾਂ ਨੂੰ ਵਾਪਸ ਮੁੜਨਾ ਪੈ ਰਿਹਾ ਹੈ। ਪੰਜਾਬ ਤੋਂ ਰਾਜਸਥਾਨ ਅਤੇ ਰਾਜਸਥਾਨ ਤੋਂ ਪੰਜਾਬ ਆਉਣ ਵਾਲੇ ਲੋਕ ਪੈਦਲ ਆ ਰਹੇ ਨੇ। ਕਰੀਬ ਢਾਈ ਸੌ ਪੁਲਿਸ ਮੁਲਾਜ਼ਮ ਤਾਇਨਾਤ ਕੀਤੇ ਗਏ। ਚਾਰ ਪਰਤਾਂ ਦੇ ਵਿੱਚ ਤਾਇਨਾਤੀ ਕੀਤੀ ਗਈ ਹੈ। ਪਹਿਲੀ ਪਰਤ ਦੇ ਵਿੱਚ ਦੰਗਾ ਰੋਕੂ ਫੋਰਸ ਅਤੇ ਵਾਟਰ ਕੈਨਨ ਸ਼ਾਮਿਲ ਨੇ। ਦੂਸਰੀ ਪਰਤ ਦੇ ਵਿੱਚ ਬੈਰੀਕੇਡਿੰਗ ਕੀਤੀ ਗਈ ਹੈ ਤੇ ਤੀਸਰੀ ਅਤੇ ਚੌਥੀ ਪਰਤ ਦੇ ਵਿੱਚ ਪੁਲਿਸ ਮੁਲਾਜ਼ਮ ਸ਼ਾਮਿਲ ਕੀਤੇ ਗਏ ਨੇ। ਇੱਥੋਂ ਤੱਕ ਬਾਰਡਰ ਤੇ ਇੰਟਰਨੈਟ ਸੇਵਾਵਾਂ ਵੀ ਬੰਦ ਕੀਤੀਆਂ ਗਈਆਂ। ਇੱਕ ਵਾਰ ਲੋਕਾਂ ਦੀ ਜ਼ੁਬਾਨੀ ਸੁਣਦੇ ਹਾਂ ਕਿ ਉਹਨਾਂ ਨੂੰ ਕੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ।
ਗੰਗਾਨਗਰੋਂ ਆਏ ਜੀ।
ਮਰੀਜ਼ ਲੈ ਕੇ ਆਏ ਹੋ?
ਹਾਂਜੀ, ਮਰੀਜ਼ ਲੈ ਕੇ ਆਏ।
ਤੇ ਮੰਨ ਲਓ ਕਿਹੜੇ ਰਸਤੇ ਆਏ ਹੋ?
ਆਪਾਂ ਤਾਂ ਜੀ ਉਹ ਜਿਹੜਾ ਕੱਚਾ ਰਸਤਾ, ਉਹਦੇ ਚ ਰਸਤੇ 'ਚ ਆਏ ਜੀ।
ਨਹੀਂ, ਐਂਬੂਲੈਂਸ ਨੂੰ ਵੀ ਨਹੀਂ ਲੰਘਣ ਦਿੰਦੇ?
ਨਾ, ਐਂਬੂਲੈਂਸ ਨੂੰ ਹੀ ਨਹੀਂ ਲੰਘਣ ਦਿੰਦੇ ਜੀ, ਕਿਉਂਕਿ ਉਹ ਬੈਰੀਅਰ ਲਾ ਰੱਖੇ ਨੇ ਸਾਰੇ।
ਅੱਛਾ।
ਬੰਦ ਹੀ ਕਰ ਰੱਖੀ ਰੋਡ।
ਅੱਛਾ, ਐਂਬੂਲੈਂਸ ਨੂੰ ਵੀ ਸਹੂਲਤ ਨਹੀਂ ਗੀ?
ਹਾਂ, ਸਹੂਲਤ ਨਹੀਂ ਗੀ ਜੀ। ਬ- ਬਾਕੀ ਤਾਂ ਜੀ ਦੇਖੋ ਵੀ ਕਿਸਾਨਾਂ ਕਸੂਨਾਂ ਦਾ ਆਪਾਂ ਨੂੰ ਪਤਾ ਨਹੀਂ, ਪਰ ਸਭ ਤੋਂ ਵੱਡੀ ਗੱਲ ਇਹ ਹੈ ਵੀ ਆਮ ਜਿਹੜਾ ਬੰਦਾ ਨਾ, ਉਹ ਪਰੇਸ਼ਾਨ ਹੁੰਦਾ।
ਠੀਕ ਹੈ। ਨਹੀਂ, ਤੁਸੀਂ ਹੁਣ ਜਿਹੜਾ ਬਾਏ ਰੋਡ ਆਉਣਾ ਸੀ, ਤੁਸੀਂ ਅਦਰ ਥਾਂ ਦੀ ਆਏ ਆ, ਤੁਹਾਨੂੰ ਕਿੰਨਾ ਕੁ ਮੁਸ਼ਕਲ ਹੋਇਆ?
ਹਾਂਜੀ। ਮੁਸ਼ਕਲ ਤਾਂ ਹੈ ਹੀ ਜੀ, ਕੱਚਾ ਰਾਹ ਹੈ। ਦੂਜੀ ਗੱਲ ਹੈ, ਹੁਣ ਤਾਂ ਮੰਨ ਲਓ ਜੀ ਜਿਵੇਂ ਕੋਈ ਸਾਹ ਵਾਲਾ ਮਰੀਜ਼ ਹੁੰਦਾ ਹੈ, ਉਹਨੂੰ ਮ- ਮਿੱਟੀ ਚੜੂਗੀ, ਉਹਨੂੰ ਤਾਂ ਨੋਰਮਲ ਜੀ ਗੱਲ ਹੈ। ਹੁਣ ਕੱਚੇ ਰਾਹ ਆਵਾਂਗੇ ਤਾਂ ਉਹਨੂੰ ਦਿੱਕਤ ਹੈ, ਠੀਕ ਹੈ, ਮਰੀਜ਼ ਨੂੰ ਵੀ ਦਿੱਕਤ ਹੈ, ਸਾਨੂੰ ਵੀ ਦਿੱਕਤ ਹੈ ਕਿ ਉਹ ਗੱਡੀ ਚੱਕਣੀ ਲੱਗੂਗੀ, ਮਰੀਜ਼ ਨੂੰ ਆਪਰੇਸ਼ਨ ਹੋਇਆ ਹੋਵੇ ਤੇ ਮਰੀਜ਼ ਨੂੰ ਦਿੱਕਤ ਹੈ।
ਹੂੰ ਹੂੰ
ਮਰੀਜ਼ ਤਾਂ ਦਿੱਕਤ ਤਾਂ ਬਹੁਤ ਹੈ ਜੀ। ਇੱਕ ਤਾਂ ਮੰਨ ਲਓ ਵੀ ਹੁਣ ਅਸੀਂ ਹੁਣ ਪਹੁੰਚ ਜਾਣਾ ਸੀਗਾ, ਕੱਲਰ ਖੇੜੇ ਜਾਣਾ ਜੀ, ਕੱਲਰ ਖੇੜੇ ਪਹੁੰਚ ਜਾਣਾ ਸੀਗਾ, ਹੁਣ ਅਜੇ ਤੱਕ ਇੱਥੇ ਖੜੇ ਹਾਂ ਅਸੀਂ।
ਅੱਛਾ, ਠੀਕ।
ਉਹ ਹੈ।
ਨਹੀਂ ਜਾਣਾ ਸੀਗਾ, ਅਬੋਹਰ ਤੋਂ ਚੱਲ ਕੇ ਆਏ ਸੀ, ਬੱਸ ਡਰਾਈਵਰ ਆਈ ਮੈਂ ਪੰਜਾਬ ਰੋਡ ਫਿਰੋਜ਼ਪੁਰ ਡਿਪੂ ਦਾ। ਤੇ ਸਾਧੂ ਵਾਲਾ ਬਾਰਡਰ ਬਿਲਕੁਲ ਸੀਲ ਕੀਤਾ ਹੋਇਆ, ਬੰਦ ਕੀਤਾ ਹੋਇਆ, ਅੱਗੇ ਜਾਣ ਨਹੀਂ ਦਿੱਤਾ ਗਿਆ। ਉਸ ਤੋਂ ਬਾਅਦ ਅਸੀਂ ਸਵਾਰੀਆਂ ਇੱਥੇ ਉਤਾਰ ਕੇ ਬੱਸ ਇੱਥੇ ਹੀ ਰੋਕੀ, ਹੁਣ ਇੱਥੋਂ ਵਾਪਸ ਜਾਵਾਂਗੇ ਜੀ ਅਬੋਹਰ ਨੂੰ।
ਕਿੰਨੀ ਦੇਰ ਹੋ ਗਈ ਗੱਡੀ ਰੁਕੀ ਨੂੰ?
ਘੰਟਾ ਹੋ ਗਿਆ ਜੀ, ਇੱਕ ਘੰਟਾ ਹੋ ਗਿਆ ਇੱਥੇ ਖੜ੍ਹਿਆਂ ਨੂੰ ਜੀ।
ਜਿਹੜਾ ਮੇਨ ਸੜਕ ਆ, ਜਿਵੇਂ ਨੈਸ਼ਨਲ ਹਾਈਵੇ ਬੰਦ ਕੀਤਾ, ਹੋਰ ਰਸਤੇ ਤਾਂ ਬੰਦ ਕੀਤੇ ਕਿ ਨਹੀਂ?
ਨਹੀਂ, ਹੋਰ ਕੋਈ ਬੰਦ ਰਸਤਾ ਬੰਦ ਨਹੀਂ।
ਹੋਰ ਜਿਵੇਂ ਰਾਜਸਥਾਨ ਜੇ ਗੰਗਾਨਗਰ ਜਾਣਾ ਹੋਵੇ ਤਾਂ ਹੋਰ ਫਿਰ ਲੋ- ਲੋਕ ਕਿੱਧਰ ਦੀ ਜਾ ਰਹੇ ਆ?
ਲੋਕ ਇੱਥੋਂ ਜ਼ਿਆਦਾ ਬਲਦੇਵ ਸਿੰਘ ਦੀ ਢਾਣੀ ਤੋਂ ਜਾ ਰਹੇ ਆ ਤੇ ਜਾਂ ਚੜੀਕੀ ਪਿੰਡ ਤੋਂ ਜਾ ਰਹੇ ਆ।
ਅੱਛਾ। ਅੱਛਾ, ਉਹ ਕਿੰਨੀ ਦੂਰ ਪੈਂਦਾ?
ਇੱਥੋਂ ਬਾਰਾਂ ਕਿਲੋਮੀਟਰ ਦੂਰ ਹੈ।
ਅਸੀਂ ਅਬੋਹਰੋਂ ਆਏ ਹਾਂ, ਗੰਗਾ ਨਗਰ ਹੁਣ ਵਾਪਸ ਜਾ ਰਹੇ ਹਾਂ ਜੀ, ਦਵਾਈ ਲੈਣ ਆਏ ਸੀ।
ਠੀਕ ਹੈ ਜੀ।
ਹਾਂਜੀ।
ਕਿੰਨੀ ਕੁ, ਅਹ, ਜਿਹੜਾ ਅੱਗੇ ਟ੍ਰੈਫਿਕ ਲੱਗਿਆ ਹੈ, ਉਹਦੀ ਤੁਹਾਨੂੰ ਕੀ ਹੈਗੀ ਕੋਈ ਪ੍ਰੋਬਲਮ?
ਹਾਂਜੀ। ਹਾਂਜੀ, ਉਹ ਦੋ ਢਾਈ ਕਿਲੋਮੀਟਰ ਤੁਰ ਕੇ ਆਉਣਾ ਪੈਂਦਾ ਜੀ ਪਿੱਛੋਂ ਦੀ ਅਤੇ।
ਅੱਛਾ ਜੀ।
ਉਹ ਟੈਂਪੂ ਤੇ ਆਏ ਆ ਜੀ, ਉੱਥੋਂ ਬਸ ਹੁਣ ਬੱਸ ਮਿਲੀ ਜੀ ਸਾਨੂੰ।
ਫਿਰ ਟੈਂਪੂ ਟੱਪਣ ਦਿੰਦੇ ਆ ਜੀ?
ਹਾਂਜੀ, ਟੈਂਪੂ ਟੱਪਣ ਜੀ।
ਟੈਂਪੂ ਰਸਤਾ ਹੀ ਬੰਦ ਹੈਗਾ।
ਟੈਂਪੂ ਤਾਂ ਇੱਧਰ ਬੰਦ ਹੈ ਨਾ ਰਸਤਾ।
ਉਹ ਮਗਰ ਹੀ ਰੁਕ ਜਾਂਦਾ।
ਕਿੱਥੋਂ ਦੇ ਰਹਿਣ ਵਾਲੇ ਹੋ?
ਇੱਥੋਂ ਦੀ।
ਪੰਜਾਬ ਦੇ ਰਹਿਣ ਵਾਲੇ ਹੋ?
ਹਾਂਜੀ।
ਕਿਹੜਾ ਪਿੰਡ ਆ?
ਆਹ ਸਦਾਨ ਖੜਾ।
ਸਮਾਨ ਖੇੜਾ। ਤੇ ਕੀ ਪ੍ਰੋਬਲਮ ਕੀ ਆ ਰਹੀ ਆ ਬਾਰਡਰ?
ਪ੍ਰੋਬਲਮ ਜੀ ਜਾਂ ਜਾਮ ਰੱਖ ਰੱਖ ਰੱਖਿਆ ਜੀ, ਜਾਂ ਪ੍ਰੋਬਲਮ ਹੀ ਪ੍ਰੋਬਲਮ ਹੈ ਜੀ। ਜਾਣ ਆਉਣ ਦੀ ਬਹੁਤ ਜ਼ਿਆਦਾ ਦਿੱਕਤ ਆਈ ਜਾਂਦੀ।
ਠੀਕ ਹੈ ਜੀ। ਨਹੀਂ, ਹੁਣ ਤੁਸੀਂ ਅਹ, ਦੁਪਹੀਆ ਵਾਹਨ ਤੇ ਹੋ, ਦੁਪਹੀਆ ਵਾਹਨ ਵੀ ਨਹੀਂ ਲੰਘਣ ਦੇ ਰਹੀ?
ਨਾ ਜੀ ਨਾ, ਨਹੀਂ ਲੰਘਣ ਦੇ ਰਹੇ ਜੀ।
ਨਹੀਂ ਲੰਘਣ ਦੇ।
ਕੀ ਦੂਜਾ ਹੁਣ ਕਿੱਦਾਂ ਜਾ ਰਹੇ ਹੋ ਫਿਰ ਜੇ ਤੁਸੀਂ?
ਬਹੁਤ ਔਖਾ, ਵਾਪਸੀ ਮੁੜ ਰਹੇ ਆ ਜੀ।
ਠੀਕ ਹੈ। ਉਸਮਾਨ ਖੇੜੇ ਤੋਂ ਮੰਨ ਲਓ ਇਹ ਜਿਵੇਂ ਰਾਜਸਥਾਨ ਕਿੰਨੀ ਦੂਰ ਰਹਿ ਰਹਿ ਜਾਂਦਾ ਤੁਹਾਡੇ?
ਅੱਠ ਹੀ ਕਿਲੋਮੀਟਰ ਰਹਿ ਗਏ ਜੀ ਅੱਗੇ।
ਅੱਠ ਕਿਲੋਮੀਟਰ। ਜਿਵੇਂ ਕੋਈ ਕੰਮ ਧੰਦਾ ਜਾਂ ਕੋਈ ਸ਼ਹਿਰ ਵਗੈਰਾ?
ਕੁਛ ਵੀ ਨਹੀਂ ਜਾਣ ਦਿੰਦੇ ਜੀ।
ਅੱਛਾ, ਬਿਲਕੁਲ।
ਹਾਂ, ਜਮਾਂ ਬੰਦ ਹੈ।
ਐਂਬੂਲੈਂਸ ਵੀ ਵਾਪਸ ਮੁੜੀ ਸੁਬਾਹ।
ਐਂਬੂਲੈਂਸ ਵੀ ਵਾਪਸ ਆਈ।
ਅੱਛਾ, ਇਹ ਕਿਹਨੂੰ ਕਿਹਨੂੰ ਵਾਪਸ ਕਰ ਰਹੇ ਆ ਜੀ?
ਐਂਬੂਲੈਂਸ ਵੀ ਵਾਪਸ ਗਈ ਸੁਬਾਹ।
ਐਂਬੂਲੈਂਸ ਵੀ ਵਾਪਸ ਕਰਤੀ?
ਹਾਂ, ਬਿਲਕੁਲ, ਉਧਰ ਗਈ ਰਸਤਾ ਨੂੰ ਉਧਰ ਹੋ।
ਅੱਛਾ, ਤੇ ਫਿਰ ਜਿਹੜਾ ਰੂਟ ਆ ਉਹ ਕਿਵੇਂ ਡਿਵਰਟ ਦੂਜਾ ਹੋ ਰਿਹਾ ਜਾ ਰਿਹਾ?
ਲੋਕ ਪਰੇਸ਼ਾਨ ਹੋ ਰਹੇ ਆ, ਗੱਡੀਆਂ ਖੜੀਆਂ ਉਹ ਬਿਲਕੁਲ ਸਾਰੀਆਂ ਲਾਈਨ ਤੇ।
ਠੀਕ ਹੈ ਜੀ।
ਸਰਕਾਰ ਬਹੁਤ ਧੱਕਾ ਕਰ ਰਹੀ ਹੈ, ਬੀਜੇਪੀ ਸਰਕਾਰ।
ਠੀਕ ਹੈ।
ਹੂੰ ਪਰੇਸ਼ਾਨ ਸਭ ਸਭ ਲੋਕ, ਦੇਖੋ ਸਭ ਵਾਪਸ ਹੋ ਰਹੇ ਆ।
ਨਹੀਂ। ਹੂੰ
ਰਾਜਸਥਾਨ ਦਾ ਬੈਗ ਹੀ ਮੋੜਦੀ ਹੈ।
ਹੂੰ ਤੇ ਤੁਸੀਂ ਰਾਜਸਥਾਨ ਤੋਂ ਆਏ ਹੋ ਤੇ ਤੁਸੀਂ ਸਹੀ ਤਰ- ਅਹ, ਕੋਈ ਮੁਸ਼ਕਲ ਤਾਂ ਨਹੀਂ ਆਈ ਤੁਹਾਨੂੰ?
ਨਹੀਂ, ਇੱਥੇ ਹੀ ਮੁਸ਼ਕਲ ਆਈ ਹੈ।
ਕੀ ਮੁਸ਼ਕਲ ਆਈ ਹੈ?
ਮੁਸ਼ਕਲ ਆਈ ਹੈ ਵੀ ਆ ਬੰਦ ਹੈ।
ਅੱਛਾ।
ਘੁੰਮ ਕੇ ਆਣਾ ਪਿਆ, ਦੋ ਤਿੰਨ ਵਾਰੀ ਮੋਟਰਸਾਈਕਲ ਡਿੱਗ ਗਿਆ ਉਧਰ।
ਅੱਛਾ।
ਹੁਣ ਪਹੁੰਚੇ ਆ ਹਾਈਵੇ ਤੇ ਤੇ ਹੁਣ ਚੱਲੇ ਆ।
ਅੱਛਾ। ਅੱਛਾ।